ਅਧਿਵਾਇ ਨਾ ਨਾ ਅਧਿਵਾਇ ਕੋਈ ਕੋਈ ਕਾਇਤਰਾ ਮੈਂ ਦਲਬਖ ਸਿੰਘ ਚੀਚਾ ਆਜ਼ਾਦ ਉਮੀਦਵਾਰ ਦੇ ਯਾਨੀ ਕਿ ਨਾਮਿਨੇਸ਼ਨ ਕੀਤਾ ਹੈ ਅਸੀਂ ਇਸ ਕਰਕੇ ਕੀਤਾ ਹੈ ਕਿ ਕਾਫੀ ਟਾਈਮ ਤੋਂ ਰਾਜਨੀਤੀ ਚ ਵੇਖ ਰਹੇ ਆ ਤੇ ਕੋਈ ਇੰਨਾ ਕੋਈ ਚੱਲ ਨਹੀਂ ਰਿਹਾ ਇਸ ਕਰਕੇ ਇਹ ਆਪ ਆਜ਼ਾਦ ਉਮੀਦਵਾਰ ਖੜੇ ਆ ਕਿ ਦੇਸ਼ ਦੀ ਸੇਵਾ ਪਹਿਲਾਂ ਵੀ ਮੈਂ ਫੌਜ ਵਿੱਚ ਕੀਤੀ ਆ ਤੇ ਹੁਣ ਇਸੇ ਕਰਕੇ ਦੁਬਾਰੇ ਸੇਵਾ ਕਰਨ ਦਾ ਮੌਕਾ ਮੈਂ ਆਮ ਜਨਤਾ ਨੂੰ ਕਹਿੰਦਾ ਹਾਂ ਵੀ ਸਾਨੂੰ ਸਾਥ ਦਿਓ ਤੇ ਅਸੀਂ ਤੁਹਾਡੀ ਸੇਵਾ ਕਰੀਏ ਜਿਵੇਂ ਕਿ ਮੰਨ ਲਓ ਕਿ ਕਾਫੀ ਜਨਨ ਕੇ ਮੁੱਦੇ ਸਾਡੇ ਜਿਵੇਂ ਅਕਟਾਰੀ ਬਾਰਡਰ ਆ ਉੱਥੇ ਵੀ ਲੇਬਰ ਜਿਹੜੀ ਆ ਅੱਜ ਪੂਰਾ ਬਾਰਡਰ ਏਰੀਆ ਜਿਹੜਾ ਬਾਰਡਰ ਬੰਦ ਹੋਣ ਕਰਕੇ ਤੇ ਸਾਰਾ ਬੈਠਾ ਆਇਆ ਪੁੱਖਾ ਘਰਾਂ ਦੇ ਵਿੱਚ ਕੋਈ ਦਿਹਾੜੀ ਨਹੀਂ ਕੋਈ ਦੱਪਾ ਨਹੀਂ ਤੇ ਗਵਰਨਮੈਂਟ ਨੂੰ ਉਹਨਾਂ ਵਾਸਤੇ ਵੀ ਕੋਈ ਪਾਲਿਸੀ ਬਣਾਉਣੀ ਚਾਹੀਦੀ ਆ ਜਿਹੜੇ ਬੇਰੁਗਜ਼ ਆ ਇਸ ਤਰ੍ਹਾਂ ਹੀ ਸ਼ਾੜਾ ਚੌਂਕ ਦੇ ਵਿੱਚ ਮਜ਼ਦੂਰ ਆਉਂਦੇ ਆ ਉਧਰ ਗਮਟਾਲਾ ਇਹ ਕਾਫੀ ਜਨਨ ਕੇ ਸ਼ਹਿਰ ਦੇ ਵਿੱਚ ਕਈ ਜਗ੍ਹਾ ਤੇ ਹੈਗੇ ਆ ਜਿਹੜੇ ਕਿ ਬਾਹਰੋਂ ਮਜ਼ਦੂਰ ਜਿਹੜੇ ਆਣ ਕੇ ਦਿਹਾੜੀ ਵਾਸਤੇ ਆਉਂਦੇ ਆ ਉਹਨਾਂ ਨੂੰ ਦਿਹਾੜੀ ਨਹੀਂ ਮਿਲਦੀ ਫਿਰ ਉਸ ਤਰ੍ਹਾਂ ਰੋਟੀਆਂ ਬੰਨ ਕੇ ਵਾਪਸ ਚਲੇ ਜਾਂਦੇ ਆ ਉਹਨਾਂ ਦੀ ਮੈਂ ਆਵਾਜ਼ ਬੁਲਾਨਾ ਚਾਹੁੰਦਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਸਾਡਾ ਸਾਥ ਦਿਓ ਤੇ ਅਸੀਂ ਵੱਧ ਚੜ ਕੇ ਤੁਹਾਡੀ ਆਵਾਜ਼ ਜਿਹੜੀ ਆ ਸੰਸਦ ਵਿੱਚ ਅਠਾਈ ਜਾਵੇ ਤੇ ਤੁਹਾਡੇ ਵਾਸਤੇ ਕੋਈ ਚੰਗੀ ਪਾਲਿਸੀ ਲਿਆ ਕੇ ਤੇ ਤੁਹਾਡੇ ਜਿਹੜਾ ਚੁੱਲਿਆਂ ਦੀ ਅੱਗ ਜਿਹੜੀ ਆ ਬਲਦੀ ਕਰੀਏ ਇਹ ਜਿਹੜਾ ਜਾਣਗੇ ਪੰਜਾਬ ਵਿੱਚ ਨਸ਼ਾ ਵਧਾਇਆ ਨਸ਼ੇ ਨੂੰ ਤਰੀਕਾ ਦੇ ਦਿੱਤੀ ਨਸ਼ੇ ਨੂੰ ਇਸ ਤਰ੍ਹਾਂ ਕਿ ਕਾਫੀ ਟਾਈਮ ਤੋਂ ਇਹ ਵੀ 35 ਸਾਲ ਹੋ ਗਏ ਬਹੁਤ ਜ਼ਿਆਦਾ ਵੱਧ ਚੁੱਕਿਆ ਤੇ ਬਾਕੀ ਇਹ ਆ ਇੱਕ ਜਿਹੜੀਆਂ ਸਰਕਾਰਾਂ ਆਉਂਦੀਆਂ ਨੇ ਉਹਨਾਂ ਤੋਂ ਤਾਂ ਕੋਈ ਕੰਟਰੋਲ ਹੋਇਆ ਨਹੀਂ ਆ ਪਰ ਇਹਨਾਂ ਨੇ ਅਜੇ ਤੱਕ ਉਹਨਾਂ ਜਵਾਨਾਂ ਨੂੰ ਪ੍ਰੇਰਿਤ ਨਹੀਂ ਕੀਤਾ ਸਾਨੂੰ ਪ੍ਰੇਰਿਤ ਕਰਨ ਦੀ ਵੀ ਬਹੁਤ ਜ਼ਰੂਰਤ ਆ ਕਿਉਂਕਿ ਜਿੰਨਾ ਚਿਰ ਕੋਈ ਪ੍ਰੇਰਿਤ ਨਹੀਂ ਹੁੰਦਾ ਉਹਨਾਂ ਚਿਰ ਨਸ਼ਾ ਨਹੀਂ ਛੱਡ ਸਕਦਾ ਲੋਕੀ ਬਹੁਤ ਕਹਿੰਦੇ ਆ ਕਿ ਇਸ ਤਰ੍ਹਾਂ ਕਰਦਾਂਗੇ ਉਸ ਤਰ੍ਹਾਂ ਕਰਦਾਂਗੇ ਜਿੰਨਾ ਚਿਰ ਆਪਣੇ ਆਪ ਨਸ਼ਾ ਨਹੀਂ ਛੱਡਦਾ ਸਾਡੇ ਕੋਲ ਬਹੁਤ ਸਾਧਨ ਨੇ ਉਹਨਾਂ ਨੂੰ ਪ੍ਰੇਰਿਤ ਕਰਨ ਵਾਸਤੇ ਅਸੀਂ ਉਹਨਾਂ ਦੀ ਆਵਾਜ਼ ਬਣਨਾ ਚਾਹੁੰਦੇ ਹਾਂ ਉਹਨਾਂ ਨੂੰ ਨਸ਼ਾ ਛਡਾਉਣ ਵਾਸਤੇ ਇਹ ਆ ਕਿ ਜਿੰਨਾ ਚਿਰ ਜਾਗਰਿਤ ਨਹੀਂ ਹੁੰਦੇ ਉਹਨਾਂ ਚਿਰ ਕੋਈ ਮਨ ਨਸ਼ਾ ਨਹੀਂ ਛੱਡ ਸਕਦੇ ਭਾਵੇਂ ਇਹ ਜਿੰਨੀਆਂ ਮਰਜ਼ੀ ਸਰਕਾਰਾਂ ਕਹਿੰਦੀਆਂ ਰਹਿਣ ਪੀਐਸਓ ਕਰਦਾਂਗੇ 4 ਹਫ਼ਤਿਆਂ ਚ ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਅਸੀਂ 4 ਹਫ਼ਤਿਆਂ ਵਿੱਚ ਬੰਦ ਕਰਦਾਂਗੇ ਕਾਂਗਰਸ ਕਹਿੰਦੀ ਸੀ 4 ਮਹੀਨਿਆਂ ਵਿੱਚ ਕਰਦਾਂਗੇ ਨਸ਼ਾ ਦੂਣਾ ਹੋਇਆ ਦੂਣਾ ਕਿੱਥੇ ਕਰਕੇ ਆ ਇਹਨਾਂ ਦੀ ਸਰਕਾਰਾਂ ਦੀ ਨਲਾਇਕੀ ਕਰਕੇ ਅਸੀਂ ਇਸ ਕਰਕੇ ਇਹ ਜਿਹੜੀ ਇਹ ਚੀਜ਼ ਬੁਲੰਤ ਆਵਾਜ਼ ਕਰਕੇ ਕਹਿੰਦੇ ਆ ਵੀ ਨਸ਼ੇ ਦਾ ਜਿਹੜਾ ਕੋੜ ਆ ਇਹ ਘਰ ਦੇ ਵਿੱਚੋਂ ਕੱਢਿਆ ਜਾਵੇਗਾ ਜੇ ਜਵਾਨ ਸਾਡੇ ਸਾਥ ਦੇਣਗੇ ਅਸੀਂ ਇਹਨਾਂ ਦੀ ਬਾਜ ਬਣ ਕੇ ਕਰਾਂ ਕਰਾਂ ਤੱਕ ਪਹੁੰਚ ਕੇ ਨਸ਼ੇ ਦੀ ਜਾਗਰਿਤ ਕਰਾਵਾਂਗੇ ਟੈਂਪ ਲਾਵਾਂਗੇ ਜਿਸ ਤਰ੍ਹਾਂ ਵੀ ਹੋ ਸਕਦਾ ਵੱਧ ਤੋਂ ਵੱਧ ਇਹਨਾਂ ਲੋਕਾਂ ਨੂੰ ਬੱਚਿਆਂ ਨੂੰ ਪ੍ਰੇਰਿਤ ਕਰਕੇ ਆਪਣੇ ਸਮਾਜ ਤੋਂ ਆਪਣੇ ਸਮਾਜ ਦੀ ਸੇਵਾ ਕਰਨ ਵਾਸਤੇ ਪ੍ਰੇਰਿਤ ਕਰਾਂਗੇ ਜਿਹੜੇ ਬੱਚੇ ਨੂੰ ਬਾਹਰ ਦੇ ਮੁਲਕਾਂ ਦੇ ਪੜ੍ਹਾਈ ਵਾਸਤੇ ਭੇਜ ਦਿੰਦੇ ਆ ਕਿਉਂਕਿ ਇੱਥੇ ਰਹਿਣਗੇ ਵਿਗੜ ਜਾਣਗੇ ਤੇ ਕਿਤਨਾ ਕੋਈ ਇਸ ਕਰਕੇ ਬਾਹਰ ਜਾ ਰਹੇ ਆ ਕਿ ਇੱਥੇ ਕੰਮ ਧੰਦਾ ਹੈ ਨਹੀਂ ਆ ਕੰਮ ਧੰਦਾ ਜਿਹੜਾ ਕਿ ਇੱਥੇ ਇਹ ਬੇਰਗਜ਼ਾਰੀ ਦਾ ਹੀ ਕਰਕੇ 30 30 35 35 ਲੱਖ ਲਾ ਕੇ ਤੇ ਕਈ ਬੰਦੇ ਜਿਹੜਾ ਠੱਗਾਂ ਤੋਂ ਵੀ ਠੱਗੇ ਜਾ ਰਹੇ ਆ ਉਹਨਾਂ ਦੀ ਬੜੀ ਮਜਬੂਰੀ ਆ ਅਸੀਂ ਇਹ ਹੀ ਪ੍ਰੇਤ ਕਰਦੇ ਆ ਕਿ ਇੱਥੇ ਘਰਾਂ ਦੇ ਵਿੱਚ ਆਪਣੇ ਬਹੁਤ ਕੰਮ ਆ ਕੰਮ ਜਿਹੜਾ ਸਰਕਾਰਾਂ ਹੀ ਕਰਵਾਉਂਦੀਆਂ ਨੇ ਕੋਈ ਫੈਕਟਰੀ ਲੱਗੇ ਕੋਈ ਵੀ ਡਿਵੈਲਪਮੈਂਟ ਕਰੇ ਇਸ ਕਰਕੇ ਅਸੀਂ ਕਹਿੰਦੇ ਆ ਵੀ ਹਰ ਇੱਕ ਬੰਦੇ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਆਪਣੇ ਰੋਟੀ ਰੋਜੀ ਤੇ ਚਲਾ ਸਕੇ ਤੇ ਇਹਨਾਂ ਸਰਕਾਰਾਂ ਨੇ ਆਪਣੇ ਚੁੱਲ੍ਹੇ ਜਿਹੜਾ ਕਿ ਚੰਗੀ ਤਰ੍ਹਾਂ ਮਹੰਗਾਏ ਹੋਏ ਆ ਜਿੱਥੇ ਵੇਖੋ ਭ੍ਰਿਸ਼ਟਾਚਾਰ ਜਿੱਥੇ ਵੇਖੋ ਆਪਣੀਆਂ ਕਾਰਾਂ ਭਜਾਈ ਫਿਰਦੇ ਆ ਉਹ ਕਿਹਰੇ ਉੱਤੇ ਭਜਾਈ ਫਿਰਦੇ ਸਾਡੇ ਟੈਕਸਾਂ ਦੇ ਸਾਡੇ ਟੈਕਸ ਲਾ ਲਾ ਕੇ ਸਾਡੀ ਜਵਾਨੀ ਨੂੰ ਵੀ ਰੋਲ ਰਿਆ ਸਾਡੇ ਘਰਾਂ ਦੇ ਵਿੱਚੋਂ ਜਿਹੜੇ ਟੈਕਸ ਜਾ ਰਹੇ ਸਾਡੇ ਹੋਰ ਮਹਿੰਗਾਈ ਦੇ ਬੋਝ ਪਾ ਪਾ ਕੇ ਹੁਣ ਵੇਖਿਆ ਜਾਵੇ ਤੇ ਆ ਜਿਹੜੇ ਇਲੈਕਸ਼ਨ ਆ ਮੈਂ ਆਜ਼ਾਦ ਵੀ ਉਮੀਦਵਾਰ ਆ ਤੇ ਵੇਖਿਆ ਜਾਵੇ ਕਾਂਗਰਸ ਵਾਲਿਆਂ ਦੇ ਵੀ ਆਮ ਆਦਮੀ ਪਾਰਟੀ ਦੇ ਇਹ ਜਿਹੜੇ 4-4000 ਦਾ ਇੱਕ ਇੱਕ ਬੋਰਡ ਬਣ ਰਿਹਾ ਉਏ ਨੇਜ ਦੇ ਗਰੀਬ ਦਾ ਇੱਕ ਦਾ ਦਰਵਾਜ਼ਾ ਲਾ ਸਕਦੇ ਸੀ ਤੇ ਜਿਹੜਾ ਕਿ ਇਹਨਾਂ ਨੇ ਇੰਨਾ ਲੋਕਾਂ ਦੇ ਪੈਸਿਆਂ ਦੇ ਉੱਤੇ ਗੱਡੀਆਂ ਭਜਾ ਰਹੇ ਆ ਰੂਟਰ ਲਵਾ ਰਹੇ ਆ ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਅਸੀਂ ਆਮ ਆਮ ਲੋਕਾਂ ਦੇ ਹੈਗੇ ਆ ਮਸੀਹੇ ਅੱਜ ਕਿਥੇ ਮਸੀਹੇ ਉਹ ਮੈਂ ਇਹ ਆਪਣੇ ਮੀਡੀਆ ਦੇ ਜ਼ਰੀਏ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਆ ਕਿ ਵੇਖੋ ਇਹ ਲੋਕੀ ਮਸੀਹੇ ਮਸੀਹੇ ਨਹੀਂ ਮੰਨਦੇ ਇਹ ਤੁਹਾਡਾ ਜਿਹੜਾ ਭਰਾ ਖੜਿਆ ਹੈ ਦਿਲਬਾਖ ਸਿੰਘ ਇਹ ਤੁਹਾਡਾ ਮਸੀਹਾ ਬਣ ਕੇ ਕਿਉਂਕਿ ਮੈਂ ਫੌਜ ਦੀ ਨੌਕਰੀ ਕਰਕੇ ਇਸ ਕਰਕੇ ਆਇਆ ਕਿ ਆਪਣਾ ਜਿਹੜਾ ਸਾਡਾ ਹੈਗਾ ਇਸ ਦਾ ਅਸੀਂ ਹੁਣ ਇਹ ਫੇਰ ਦੁਬਾਰੇ ਸੇਵਾ ਕਰਨੀ ਚਾਹੁੰਦੇ ਆ ਇਸ ਸੇਵਾ ਦਾ ਸਾਨੂੰ ਮੌਕਾ ਦਿੱਤਾ ਜਾਵੇ ਮੈਂ ਇਹ ਜਨਤਾ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਮੈਂ ਵੋਟਰਾਂ ਨੂੰ ਮੈਂ ਵੋਟਰਾਂ ਨੂੰ ਇਹ ਹੀ ਅਪੀਲ ਕਰਨਾ ਚਾਹੁੰਦਾ ਹਾਂ ਕਿ ਬੋਰਡ ਜਿਹੜੇ ਆ ਆਪਣੇ ਜਿਹੜੇ ਆ ਇਹ ਸਾਡਾ ਸਾਥ ਦਿੱਤਾ ਜਾਵੇ ਅਸੀਂ ਆਉਣ ਵਾਲੇ ਭੁੱਖੇ ਨੂੰ ਤੁਹਾਡਾ ਵਧੀਆ ਪੁਸ਼ਕ ਬਣਾਇਆ ਜਾਵੇ ਸਾਹਿਕਾਲ ਜੀ ਮੇਰਾ ਨਾਮ ਕੁਲਦੀਪ ਸਿੰਘ ਭਕਣਾਵਾ ਮੈਂ ਦੇਸ਼ ਭਗਤ ਬਾਬਾ ਸੋਹਣ ਸਿੰਘ ਭਕਣਾ ਦੇ ਪਿੰਡ ਤੋਂ ਰਹਿਣ ਵਾਲਾ ਵਾਂ ਮੈਨੂੰ ਮਾਂ ਨਾ ਮੈਨੂੰ ਫੀਲ ਕਰਦਾ ਕਿ ਮੈਂ ਦੇਸ਼ ਭਗਤ ਬਾਬਾ ਸੋਹਣ ਸਿੰਘ ਭਕਣਾ ਦਾ ਵਸਨੀਕ ਹਾਂ ਜੀ ਕਹਿੰਦੇ ਭਗਤ ਸਿੰਘ ਤਾਂ ਚੜ ਗਿਆ ਫਾਂਸੀ ਸੋਚਿਆ ਦੇਸ਼ ਆਜ਼ਾਦ ਹੋ ਪਰ ਕੀ ਪਤਾ ਸੀ ਯੋਧੇ ਨੂੰ ਆ ਕੁਝ ਮੇਰੇ ਬਾਅਦ ਹੋ ਪੜ੍ਹ ਲਿਖ ਕੇ ਲੋਕ ਨਿੱਤ ਡਿਗਰੀਆਂ ਫੁਕਣਗੇ ਰਿਸ਼ਵਤ ਖੋਰੀ ਦੇ ਫਨੀਰ ਹਰ ਕੁਰਸੀ ਤੇ ਸੁੱਕਣਗੇ ਡੁੱਬਦਾ ਦੇਸ਼ ਬਚਾਉਣ ਦੇ ਲਈ ਕਦੇ ਹਿੰਮਤ ਨਹੀਂ ਹਾਰੀ ਦੀ ਹਰ ਦਿਲ ਦੇ ਵਿੱਚ ਬਰੂਦ ਹੁੰਦਾ ਬਸ ਲੋੜ ਹੁੰਦੀ ਚੰਗਿਆੜੀ ਦੀ ਦੋਸਤੋ ਚੰਗਿਆੜੀ ਦੀ ਜ਼ਰੂਰਤ ਸੀਗੀ ਅੱਜ ਆਪਾਂ ਦਲਬਾਗ ਸਿੰਘ ਫੌਜੀ ਦੇ ਨਾਲ ਖੜੇ ਆ ਤੇ ਸਾਰੇ ਵੋਟਰਾਂ ਨੂੰ ਸਪੋਰਟਰਾਂ ਨੂੰ ਅਪੀਲ ਕਰਾਂਗੇ ਕਿ ਤੁਸੀਂ ਸਾਰੇ ਜਣੇ ਆਪਣੀ ਤੇ ਆਪਣੇ ਪਰਿਵਾਰ ਦੀ ਵੋਟ ਜਿਹੜੀ ਦਲਬਾਗ ਸਿੰਘ ਫੌਜੀ ਨੂੰ ਪਾ ਕੇ ਤੇ ਇਹਨਾਂ ਨੂੰ ਐਮਪੀ ਬਣਾਓ ਥੈਂਕ ਯੂ ਸੋ ਮਚ